ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦੇ ਬੋਝੇ ਪਾਈ। ਪਿਆਰੇ ਬੱਚਿਓ, ਇਹ ਲੋਹੜੀ ਦਾ ਗੀਤ ਹੈ, ਜਿਸ ਨੂੰ ਗਾ ਕੇ ਬੱਚੇ ਹਰ ਸਾਲ ਲੋਹੜੀ ਮੰਗਦੇ ਹਨ। ਪੁਰਾਣੇ ਵੇਲੇ ਜਿਨ੍ਹਾਂ ਘਰਾਂ ਵਿੱਚ ਮੁੰਡਾ ਪੈਦਾ ਹੋਇਆ ਹੁੰਦਾ ਸੀ, ਉਹ ਲੋਕ ਚਾਵਾਂ ਨਾਲ ਲੋਹੜੀ ਵੰਡਦੇ ਸਨ, ਪਰ ਹੁਣ ਦੇ ਸਮੇਂ ਵਿੱਚ ਲੋਕ ਕੁੜੀ ਪੈਦਾ ਹੋਣ ਤੇ ਵੀ ਲੋਹੜੀ ਮਨਾਉਂਦੇ ਹਨ। ਪਿਛਲੇ ਸਮਿਆਂ ਵਿੱਚ ਲੋਕ ਗੁੜ, ਕਣਕ, ਮੱਕੀ ਆਦਿ ਵੰਡਦੇ ਸਨ, ਪਰੰਤੂ ਅੱਜ ਕੱਲ੍ਹ ਰਿਉੜੀਆਂ, ਮੂੰਗਫਲੀ, ਗੱਚਕ ਆਦਿ ਵੰਡੀ ਜਾਂਦੀ ਹੈ।
ਬੱਚਿਓ, ਤੁਸੀਂ ਇਹ ਲੇਖ ਧਿਆਨ ਨਾਲ ਦੇਖਿਆ ਅਤੇ ਪੜ੍ਹਿਆ ਹੋਵੇਗਾ। ਤੁਸੀਂ ਦੇਖਿਆ ਕਿ ਬੱਚੇ ਇਹ ਗੀਤ ਗਾ ਕੇ ਘਰਾਂ ਵਿੱਚ ਲੋਹੜੀ ਮੰਗਣ ਜਾਂਦੇ ਹਨ। ਜਿਨ੍ਹਾਂ ਦੇ ਘਰਾਂ ਵਿੱਚ ਲੜਕੇ ਪੈਦਾ ਹੁੰਦੇ ਹਨ ਤਾਂ ਉਹਨਾਂ ਦੇ ਘਰਾਂ ਵਿੱਚ ਵਿਸ਼ੇਸ਼ ਰੂਪ ਵਿੱਚ ਲੋਹੜੀ ਮਨਾਈ ਜਾਂਦੀ ਸੀ। ਪਹਿਲਾਂ ਦੇ ਸਮੇਂ ਵਿੱਚ ਲੜਕਾ ਜੰਮਣ ਤੇ ਹੀ ਲੋਹੜੀ ਵੰਡੀ ਜਾਂਦੀ ਸੀ, ਪਰ ਅੱਜ ਕੱਲ੍ਹ ਦੇ ਟਾਈਮ ਵਿੱਚ ਲੜਕਾ ਅਤੇ ਲੜਕੀ ਦੋਵੇਂ ਬਰਾਬਰ ਹਨ ਅਤੇ ਦੋਵਾਂ ਦੇ ਜਨਮ ਤੇ ਹੀ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਲੋਹੜੀ ਦੇ ਮੌਕੇ ਤੇ ਲੋਕ ਘਰਾਂ ਵਿੱਚ ਲੋਹੜੀ ਮੰਗਣ ਆਇਆਂ ਨੂੰ ਉਹਨਾਂ ਨੂੰ ਰਿਉੜੀਆਂ, ਗੱਚਕ, ਮੂੰਗਫਲੀ, ਕਣਕ ਆਦਿ ਕਈ ਪ੍ਰਕਾਰ ਦੀਆਂ ਚੀਜ਼ਾਂ ਦਿੰਦੇ ਹਨ। ਆਓ ਆਪਾਂ ਅੱਗੇ ਹੋਰ ਲੋਹੜੀ ਬਾਰੇ ਵਿਸਤਾਰ ਨਾਲ ਪੜ੍ਹਦੇ ਹਾਂ।
ਵੈਸੇ ਤਾਂ ਰਾਤ ਨੂੰ ਸਾਰੇ ਹੀ ਲੋਕ ਆਪਣੇ ਵਿਹੜੇ ਵਿੱਚ ਧੂਣੀ ਬਾਲਦੇ ਹਨ, ਪਰੰਤੂ ਜਿਨ੍ਹਾਂ ਘਰਾਂ ਵਿੱਚ ਵਿਸ਼ੇਸ਼ ਖੁਸ਼ੀ ਕਰਕੇ ਲੋਹੜੀ ਮਨਾਈ ਜਾਂਦੀ ਹੈ, ਉਹ ਵਿਸ਼ੇਸ਼ ਰੂਪ ਵਿੱਚ ਲੋਹੜੀ ਬਾਲਦੇ ਹਨ। ਉਹ ਆਪਣੇ ਘਰਾਂ ਵਿੱਚ ਰਿਸ਼ਤੇਦਾਰਾਂ, ਦੋਸਤਾਂ ਨੂੰ ਬੁਲਾਉਂਦੇ ਹਨ, ਉਹਨਾਂ ਨੂੰ ਤੋਹਫ਼ੇ ਦਿੰਦੇ ਹਨ। ਲੋਕ ਬਲਦੀ ਅੱਗ ਵਿੱਚ ਤਿਲ, ਚੋਲੀ ਆਦਿ ਸੁੱਟ ਕੇ ਪਾਲੇ ਨੂੰ ਦੂਰ ਭਜਾਉਂਦੇ ਹਨ। ਪਿੰਡਾਂ ਵਿੱਚ ਦੇਰ ਰਾਤ ਤੱਕ ਬੱਚੇ, ਮੁੰਡੇ, ਮੁਟਿਆਰਾਂ ਲੋਹੜੀ ਮੰਗਦੇ ਰਹਿੰਦੇ ਹਨ। ਉਹ ਉੱਚੀ ਉੱਚੀ ਲੋਹੜੀ ਦੇ ਗੀਤ ਗਾਉਂਦੇ ਹਨ। ਕੁੜੀਆਂ ਲੋਹੜੀ ਦੇ ਗੀਤ ਇੰਝ ਗਾਉਂਦੀਆਂ ਹਨ: ਸਾਨੂੰ ਪਾ ਲੋਹੜੀ, ਤੇਰੀ ਜੀਵੇ ਜੋੜੀ। ਮੁੰਡੇ ਹੌਲ ਹੌਲ ਝੰਡੇ, ਸੁੰਦਰ ਮੁੰਦਰੀਏ ਆਦਿ ਜਿਹੇ ਗੀਤ ਗਾਉਂਦੇ ਹਨ। ਜੇਕਰ ਕੋਈ ਲੋਹੜੀ ਦੇਣ ਲੱਗਿਆਂ ਦੇਰ ਕਰ ਦਿੰਦਾ ਤਾਂ ਕੁੜੀਆਂ ਕਹਿਣ ਲੱਗ ਜਾਂਦੀਆਂ ਹਨ: ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ, ਸਾਡੇ ਪੈਰਾਂ ਹੇਠ ਰੋੜ, ਸਾਨੂੰ ਛੇਤੀ ਛੇਤੀ ਤੋਰ। ਅੱਜ ਕੱਲ੍ਹ ਲੋਕ ਮੁੰਡੇ ਕੁੜੀਆਂ ਦਾ ਭੇਦ ਖਤਮ ਕਰਨ ਲਈ ਕੁੜੀਆਂ ਦੇ ਹੋਣ ਤੇ ਵੀ